ਪਿਆਰਿਓ, ਜਿਸ ਦਿਨ 25 ਅਗਸਤ 1977 ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਦਸਤਾਰਬੰਦੀ ਹੋਣੀ ਸੀ ਦਮਦਮੀ ਟਕਸਾਲ ਦੇ ਮੁਖੀ ਦੀ, ਤੇ ਸਰਦਾਰ ਹਰਪਾਲ ਸਿੰਘ ਜੀ ਪੰਨੂ ਉਹ ਕਹਿੰਦੇ, ਅਸੀਂ ਨਾ ਉਸ ਦਿਨ ਪੱਤਰਕਾਰਾਂ ਦੇ ਨਾਲ ਮਹਿਤੇ ਇਹ ਵੇਖਣ ਗਏ ਕਿ ਜਿਸ ਨੂੰ ਦਸਤਾਰਬੰਦੀ ਹੋਣੀ ਆ, ਜਿਹਨੂੰ ਮੁਖੀ ਥਾਪਿਆ ਜਾਣਾ ਹੈ ਭਾਈ ਜਰਨੈਲ ਸਿੰਘ ਨੂੰ, ਉਹਨੂੰ ਤਾਂ ਬੋਲਣਾ ਨਹੀਂ ਆਉਂਦਾ, ਉਹ ਤਾਂ ਪੰਜ ਕਲਾਸਾਂ ਪੜ੍ਹੇ ਨੇ ਤੇ ਉਹ ਕੀ ਬੋਲਣਗੇ? ਕਹਿੰਦੇ ਜਦੋਂ ਅਸੀਂ ਉੱਥੇ ਗਏ, ਦਸਤਾਰਬੰਦੀ ਹੋਈ, ਵੱਖ-ਵੱਖ ਲੀਡਰ ਬੋਲੇ, ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਬੋਲਿਆ, ਇਸ ਟਕਸਾਲ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੇ ਮੰਗ ਸਕਦੀ ਆ। ਉਸ ਤੋਂ ਬਾਅਦ ਧੰਨਵਾਦ ਕਰਨ ਵਾਸਤੇ ਸੰਤ ਜਰਨੈਲ ਸਿੰਘ ਜੀ ਉੱਠੇ, ਸਾਰੀਆਂ ਜਥੇਬੰਦੀਆਂ ਸੰਪਰਦਾਵਾਂ ਦਾ ਧੰਨਵਾਦ ਕੀਤਾ। ਉਸ ਤੋਂ ਬਾਅਦ ਕਿਹਾ ਕਿ ਜੋ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਇਸ ਟਕਸਾਲ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੇ ਮੰਗ ਸਕਦੀ ਆ, ਤੇ ਉਹਨਾਂ ਨੇ ਕਿਹਾ ਸੀ ਇਹ ਟਕਸਾਲ ਕੋਈ ਮੰਗਤੀ ਨਹੀਂ ਆ ਤੇ ਨਾ ਹੀ ਮੰਗਤਿਆਂ ਦੀ ਇਹ ਟਕਸਾਲ ਆ। ਇਹ ਟਕਸਾਲ ਯੋਧਿਆਂ ਦੀ, ਸੂਰਬੀਰਾਂ ਦੀ ਤੇ ਦਸਵੇਂ ਪਾਤਸ਼ਾਹ ਦੀ ਟਕਸਾਲ ਹੈ। ਤੇ ਜੇ ਪੰਜਾਬ ਸਰਕਾਰ ਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੇ ਉਹ ਟਕਸਾਲ ਤੋਂ ਮੰਗ ਸਕਦੀ ਹੈ, ਪਰ ਟਕਸਾਲ ਕੋਈ ਮੰਗਤੀ ਨਹੀਂ ਤੇ ਨਾ ਹੀ ਇਹ ਮੰਗਤਿਆਂ ਦੀ ਟਕਸਾਲ। ਜਦੋਂ ਇਹੋ ਜਿਹੇ ਬਚਨ ਸੁਣੇ ਨਾ ਉਹਨਾਂ ਦੇ ਮੁਖ ਵਿੱਚੋਂ, ਤੇ ਉਹ ਕਹਿੰਦੇ ਅਸੀਂ ਹੈਰਾਨ ਹੋ ਗਏ। ਅਸੀਂ ਤਾਂ ਸੋਚਿਆ ਸੀ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ, ਇਹਨਾਂ ਨੇ ਬਚਨ ਹੀ ਬੜੇ ਕਮਾਲ ਦੇ ਕੀਤੇ ਨੇ। ਫਿਰ ਸਾਰਿਆਂ ਨੇ ਉਸ ਵੇਲੇ ਇਹ ਨਿਰਣਾ ਕਰ ਲਿਆ ਕਿ ਇਹ ਯੋਧਾ, ਇਹ ਮਹਾਂਪੁਰਸ਼ ਇੱਕ ਦਿਨ ਟਕਸਾਲ ਲਈ ਬਹੁਤ ਵੱਡੇ ਕਾਰਜ ਕਰੇਗਾ, ਬੜੇ ਵੱਡੇ ਕਾਰਜ ਉਹ ਕੀਤੇ ਮਹਾਂਪੁਰਸ਼ਾਂ ਨੇ।